ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਕਰਾਸ ਬਾਰਡਰ ਆਰਮਸ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ ਆ ਬਸ ਕੀਤਾ ਗਿਆ ਡਿਸਪੈਂਟਲ ਕੀਤਾ ਗਿਆ ਸਾਰਾ ਨੈਟਵਰਕ ਇਹ ਚ 6 ਲੋਕ ਗ੍ਰਿਫਤਾਰ ਹੋਏ ਹੈ 6 ਸਫਿਸਟੀਕੇਟਿਡ ਪਿਸਟਲ ਤੇ 5 ਲੱਖ 75000 ਰੁਪਏ ਹਵਾਲਾ ਦੀ ਮਨੀ ਹੈ ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ ਉਹ ਤੋਂ ਵਾਪਸ ਜਾਣਾ ਸੀਗਾ ਇਹਦੇ ਚ ਜਿਹੜੇ ਰਿਕਵਰੀ ਆ 6 ਪਿਸਟਲ ਦੀ ਉਹਦੇ ਵਿੱਚ ਇੱਕ ਬਲੌਕ ਹੈਗਾ 9mm ਤਿੰਨ ਹੈਗੇ px5 ਜਿਹੜੇ ਕਿ 30 ਬੋਰ ਦੇ ਨੇ ਇੱਕ ਦੂਸਰਾ 30 ਬੋਰ ਦਾ ਪਿਸਟਲ ਹੈ ਔਰ ਇੱਕ 32 ਬੋਰ ਦਾ ਪਿਸਟਲ ਹੈ ਔਰ ਜਿਹੜੀ ਹਵਾਲਾ ਮਨੀ ਹੈ 5,75,000 ਇਹ ਵੀ ਰਿਕਵਰ ਹੋਈ ਹੈ ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ ਸੀਆਈਏ ਸਟਾਫ 1 ਦੀ ਟੀਮ ਨੇ ਪ੍ਰਕਾਸ਼ ਸਿੰਘ ਨੂੰ ਫੜਿਆ ਬਾਤਾਰਾ ਸਿੰਘ ਦਾ ਹੈਗਾ ਥਾਣਾ ਖਾਲੜਾ ਚੱਕੀ ਦਾ ਕੰਮ ਹੈ ਦਾ ਪਿੰਡ ਦੇ ਵਿੱਚ ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ ਜਿਹੜਾ ਜੇ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਪਟਾਪ ਟੈਕਨੀਸ਼ੀਅਨ ਦਾ ਕੰਮ ਕਰਦਾ ਕਰਨਵੀਰ ਕਰਨ ਇਹ RAMTEERTH ROAD ਦਾ ਹੈ ਬੇਰੋਜ਼ਗਾਰ ਹੈ ਉਸ ਤੋਂ ਬਾਅਦ ਇਹ ਫੜਿਆ ਗਿਆ ਇਹ ਤੋਂ ਰਿਕਵਰੀ ਹੁੰਦੀ ਹੈ ਸ਼੍ਰੀ ਰਾਮ ਫੜਿਆ ਜਾਂਦਾ ਉਸ ਤੋਂ ਬਾਅਦ RAMTEERTH ROAD ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੀ ਵੀ ਆਪਣੀ ਜਿਹੜੀ ਆ ਧੋਬੀ ਦਾ ਕੰਮ ਕਰਦਾ ਹੈ ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮਹਿਕ ਪ੍ਰੀਤ ਐਲੀਅਸ ਰੋਹਤ ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਮੇਨ ਕਿੰਗ ਪਿੰਨ ਸਾਹਮਣੇ ਆਉਂਦਾ ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੈ ਇਹ बार-बार ਡਰੋਨ ਦੇ ਰਾਹੀਂ ਕਨਸਾਈਨਮੈਂਟਸ ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜੇ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ ਇਹਨੂੰ ਮਹਿਕਪ੍ਰੀਤ ਇਟੇਲੀਅਸ ਰੋਹਿਤੀ ਸਾਰਾ ਕਰਦਾ ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਦੇ ਕੋਈ ਆਈ ਹੈ ਜਦੋਂ ਮਹਿਕਪ੍ਰੀਤ ਦੇ ਪਿੱਛੇ ਪੁਲਿਸ ਨੂੰ ਪਤਾ ਲੱਗ ਗਿਆ ਕਿ ਮੈਨੂੰ ਫਾਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ ਇਹ ਪੰਜਾਬ ਛੱਡ ਕੇ ਭੱਜ ਗਿਆ ਤੋ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ। ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਸ ਦੀ ਹੋਈ। ਉਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ। ਉਹਨੂੰ ਫੜਿਆ ਗਿਆ 5,75,000 ਜਿਹੜੀ ਹਵਾਲਾ ਮੰਨੀ ਦੇ ਨਾਲ ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ। ਸੋ ਇਸ ਤਰੀਕੇ ਨਾਲ ਜਿਹੜੇ ਜਿਹੜਾ ਨੈਟਵਰਕ ਬਸਟ ਕਰਨ ਨਾਲ ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵਿਟਲਿਆ ਔਰ ਇਹ ਜਿਹੜੇ ਸਫਿਸਟੀਕੇਟਡ ਵੈਪਨ ਨੇ ਇਹ ਡੈਂਗਸਟਰ ਅਬਲਿਕ ਟੈਰਰਿਸ ਦੇ ਹੱਥ ਜਾਣ ਤੋਂ ਬਚ ਗਏ ਐ ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਲ ਕੇ ਬਾਹਰਲੇ ਹੈਂਡਲਰਸ ਨਾਲ ਇਹਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਸਮਾਨ ਲਿਪਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਐ ਉਹਨਾਂ ਨੂੰ ਅੱਗੇ ਜਾਣਾ ਸੀਗਾ ਤੁਸੀਂ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮੜੇ ਅੰਸਰਾਂ ਵਾਸਤੇ ਗੈਸੀ ਉਹਨਾਂ ਦੇ ਫੜੇ ਜਾਣਨਾ ਵੱਡਾ ਜਿਹੜਾ ਖਤਰਾ ਟਲਿਆ ਏਰੀਏ ਦਾ ਸੋ ਇਹਦੇ ਵਿੱਚ ਸਾਡੀ ਜਿਹੜੀ ਟੀਮ ਹੈ ਡੀਸੀਪੀ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬਹੁਤ ਵਧੀਆ ਇਹ ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ ਜਿਹੜਾ ਹੁਣ ਅਗਲਾ ਇਹਦੇ ਚ ਹੈਗਾ ਲਿੰਕੇਜਸ ਦਾ ਕੰਮ ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਇਹਦੇ ਚ ਔਰ ਹਵਾਲਾ ਦਾ ਜਿਹੜਾ ਨੈਟਵਰਕ ਹੈੜਾ ਦੁਆਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪਰੈਡ ਹੈ ਮਾਝੇ ਜਾ ਕੇ ਇਹ ਕੰਮ ਕਰਦੇ ਰਹੇ ਆ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਜਿਹੜੀ ਦਿਨੇਸ਼ ਕੁਮਾਰ ਦੀ ਉੱਚ ਗਿੱਚੋਂ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪ੍ਰਣਾਲੀਆਂ ਹਵਾਲਾ ट्रांजੈਕਸ਼ਨ ਨੇ ਉਹ ਜੰਡੇਆਲਾ ਰਈਆ ਤੇ ਬਿਆਸ ਏਰੀਏ ਚ ਨੇ ਕਾਫੀ ਜ਼ਿਆਦਾ ਹਵਾਲਾ ट्रांजੈਕਸ਼ਨਸ ਹੈਂਡਓਵਰ ਕੀਤੀਆਂ ਤੇ ਲਈਆਂ ਉਹਨਾਂ ਤੇ ਵੀ ਅਸੀਂ ਸਾਰੇ ਤੇ ਕੰਮ ਕਰ ਚਲੀ ਫੈਸਲਾ ਕੀਤਾ ਕਿ ਮੰਨ ਕਿਸੇ ਨੇ ਮਹਿੰਗਾਈ ਹੋ ਰਹੀ ਰਹੀ ਉਹ ਬਾਈਕ ਨੇ ਹੋ ਗਈ ਜੀ ਉਹਨਾਂ ਚੋਂ ਕਾਫੀ ਹਿੱਸਾ ਸਾਨੂੰ ਮਿਲ ਗਿਆ ਕੁਝ ਰਹਿੰਦਾ ਉਹ ਫੜ ਲਾਂਗੇ ਜਲਦੀ ਹੈਂਡਲਰ ਨੂੰ ਪਤਾ ਲੱਗ ਗਿਆ ਸਰ ਹੈਂਡਲਰ ਵੀ ਪਤਾ ਜੀ ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਅਜੇ ਉਹ ਥੋੜਾ ਜਿਹਾ ਉਸ ਤੇ ਕੰਮ ਕਰ ਰਹੇ ਹਾਂ ਆ ਸਾਡੀ ਸੀਆਈਏ 2 ਜਿਹਦੇ ਇੰਚਾਰਜ ਨੇ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੇ 1 ਕਿਜੀ ਹਿਰੋਇਨ ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜਦੀ ਪਛਾਣ ਜਿਹੜੀ ਜਸ਼ਨਦੀਪ ਏਲਿਸ ਮਾਡੀ ਹੋਈ ਹੈ ਮਾਨਾਂਵਾਲਾ ਚਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਔਰ ਲੇਬਰ ਦਾ ਕੰਮ ਕਰਦਾ ਹੈ ਤਕਰੀਬਨ 20 ਸਾਲ ਉਮਰ ਹੈ ਇਹਦੀ ਪੁੱਛਗਿੱਛ ਵਿੱਚ ਵੀ ਇਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਕੋਈ ਸਮਗਲਰ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ ਜਿਹੜੇ ਇਹਨੂੰ ਅੱਗੇ ਯੂਜ਼ ਕਰਦੇ ਸੀ ਯਾਰ ਥੋੜੇ ਪੈਸਿਆਂ ਦੇ ਲਾਲਚ ਪਿੱਛੇ ਕੰਮ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ S.Y.A 3 ਦੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਬੌਬੀ ਜੋ ਨੂਰ ਜਮ ਮੂੜੇਚੱਕ ਪੀਐਸ ਕੇਟ ਹਕੀਮਾ ਦਾ ਰਹਿਣ ਵਾਲਾ ਔਰ 26 ਸਾਲ ਦੀ ਦੀ ਉਮਰ ਹੈ ਤੇ ਖਲਾਫ ਪਹਿਲਾਂ ਸਨੇਚਿੰਗ ਦਾ ਵੀ ਪਰਚਾ ਦਰਜ ਹੈ ਹਨਾ ਗੇਟ ਹਕੀਮਾ ਚ ਤੇ ਇਹ ਬੰਦਾ ਵੀ ਜਿਹੜਾ ਹੈ ਇਹ ਪਿਸਤਲ ਜਿਹੜੇ ਆ ਆਰਗੇਨਾਈਜ਼ ਕ੍ਰਾਈਮਨਲਸ ਦੇ ਨਾ ਵਾਸਤੇ ਇਧਰ ਉਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਸ਼ਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ ਚ ਸਪੈਸ਼ਲੀ ਸਨੇਚਿੰਗ, ਅਬਲੀਕ, ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ। ਸੋ ਇਹ ਵੀ ਬੜੀ ਅੱਛੀ ਨਾਲ ਕਾਮਯਾਬੀ ਸਾਡੇ ਸੀਆਈਏ ਦੀ ਜਿਹਦੀ ਸਾਰੀ ਸੁਪਰਵਾਈਜ਼ਨ ਡੀਸੀਪੀ ਸਾਹਿਬ ਜੀ, ਏਡੀਸੀਪੀ ਸਾਹਿਬ ਤੇ ਏਸੀਪੀ ਸਾਹਿਬ ਕਰ। ਥੈਂਕ ਯੂ।